ਸੋ ਮੌਜੂਦ ਹੈ ਮੇਰੇ ਨਾਲ ਸੀਨੀਅਰ ਲੀਡਰ ਭਾਜਪਾ ਦੇ Geja Ram ਜੀ। Geja Ram ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ punjab ਸੂਬੇ ਭ- ਭਰ ਦੀ ਵਿ- ਅ, ਭਾਜਪਾ ਦੀ ਵਿਸਤਾਰਿਤ ਕਾਰਜਕਾਰੀ ਬੈਠਕ ਹੈ। ਇਸ ਮੀਟਿੰਗ ਨੂੰ ਬੜਾ ਆਉਣ ਵਾਲੀ ਨਗਰ ਨਿਗਮ ਚੋਣਾਂ ਲਈ ਬੜਾ ਵਿਸ਼ੇਸ਼ ਮੰਨਿਆ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਵਿਸਥਾਰਕ ਪ੍ਰਦੇਸ਼ ਕਾਰਜਕਾਰਨੀ ਦੀ ਮੀਟਿੰਗ 'ਚ ਆ ਕੇ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਪਟਿਆਲਾ ਅ, ਸਾਡੇ ਬਿੱਟੂ ਜੀ, ਮੇਅਰ ਆ ਸਾਡੇ ਪਟਿਆਲੇ ਦੇ, ਅਤੇ ਮੇਰੇ ਨਾਲ ਸ਼ੁਭਮ ਜੀ ਮੁੱਲਾਂਪੁਰ ਮੰਡਲ ਪ੍ਰਧਾਨ ਹੈ। ਅਸੀਂ ਅੱਜ ਜਿਹੜੀ ਇਹ ਵਿਸਥਾਰਕ ਜਿਹੜੀ ਮੀਟਿੰਗ ਹੋ ਰਹੀ ਹੈ, ਇਹ ਮੀਟਿੰਗ ਦੇ ਵਿੱਚ ਅਸੀਂ ਬਹੁਤ ਵੱਡੇ ਅਹਿਮ ਨਿਰਣੇ ਲਏ ਨੇ। ਦੋ ਹਜ਼ਾਰ ਸਤਾਈ ਦੀ ਅੱਜ ਅਸੀਂ ਨੀਂਹ ਪੱਥਰ ਰੱਖਣ ਲੱਗੇ, ਔਰ ਜਿਹੜਾ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਿਆ ਵਾ, ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਪ੍ਰਦੇਸ਼ ਦੇ ਵਿੱਚ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹੜੀ ਕਿ ਘਰ ਘਰ ਆਵਾਜ਼ ਬੀਜੇਪੀ ਦੀ ਜਾਵੇ।
Geja Ram, ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਤੇਰਾਂ ਤਰੀਕ ਹੈ, ਬੜੀ ਮਿਹਨਤ ਕੀਤੀ, ਤੁਸੀਂ ਵੀ ਖੁਦ ਮੌਜੂਦ ਹੈ, ਮੈਂ ਤੁਹਾਨੂੰ ਖੁਦ ਦੇਖਿਆ ਉੱਥੇ ਜਿਮਨੀ ਚੋਣ ਜਲੰਧਰ ਵਿੱਚ। ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਰਿਜ਼ਲਟ ਆਉਣਾ, ਲੱਗ ਰਿਹਾ ਕੱਲ੍ਹ ਭਾਜਪਾ ਦਾ ਉਮੀਦ ਉਮੀਦਵਾਰ ਸ਼ੀਤਲ ਅੰਗੁਰਾਲ ਲੁਧਿਆਣਾ ਜਲੰਧਰ ਵੈਸਟ ਦੇ ਵਿੱਚੋਂ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੂਗੀ?
ਇਹ ਤੁਸੀਂ ਕਹਿ ਰਹੇ ਨਾ, ਇਹ ਗੱਲ ਹਕੀਕਤ ਹੈ ਬਿਲਕੁਲ। ਬਹੁਤ ਇੱਕ ਤਰਫੀ ਇਲੈਕਸ਼ਨ ਹੋਈ ਹੈ, ਜਿਹੜੀ ਉੱਥੇ ਆਮ ਆਦਮੀ ਦੇ ਲੋਕ ਆਏ ਵੀ ਸੀਗੇ ਬਾਹਰ ਤੋਂ। ਉੱਥੇ ਦੇ ਲੋਕਾਂ ਨੇ ਹਿੰਮਤ ਕਰਕੇ ਸਾਡੇ ਅਸ਼ਵਨੀ ਅਟਵਾਲ ਜੀ ਨੇ ਉਹ ਸਾਰਿਆਂ ਨੂੰ ਫੜ ਕੇ, ਤੁਸੀਂ ਦੇਖਿਆ ਵੀ ਟੀਵੀ ਦੇ ਉੱਤੇ ਫੜ ਕੇ ਦਿਖਾਏ ਵੀ ਹੈ, ਔਰ ਉਹਨਾਂ ਜਲੂਸ ਵੀ ਕੱਢਿਆ, ਔਰ ਜਿਹੜੇ ਲੋਕ ਆ ਉੱਥੇ ਦੇ, ਉਹਨਾਂ ਨੇ ਸਾਰੀ ਇੱਕ ਵੋਟ ਆ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕੀਤਾ, ਔਰ ਤੁਹਾਡੇ ਸਾਹਮਣੇ ਕੱਲ੍ਹ ਨੂੰ ਰਿਜ਼ਲਟ ਜਿਹੜਾ ਆਉਣਾ, ਤੁਸੀਂ ਮਜ਼ਬੂਤੀ ਦੇਖੋ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਪੰਜ ਅ, ਦੇ ਸੀਨੀਅਰ ਆਗੂ ਅ, Geja Ram ਜੀ ਦਾ ਸੀ। ਵਿਸ਼ੇਸ਼ ਤੌਰ ਤੇ ਅੱਜ ਜਿਹੜੀ ਲੁਧਿਆਣਾ ਵਿਖੇ ਭਾਜਪਾ ਦੀ ਜਿਹੜੀ ਵਿਸਤਾਰਿਤ ਕਾਰਜਕਾਰੀ ਮੀਟਿੰਗ ਹੋ ਰਹੀ ਹੈ, ਇਸ- ਮੈਂ ਤੁਹਾਨੂੰ ਦੱਸਦਾ ਕਿ ਇਸ ਮੀਟਿੰਗ ਨੂੰ ਆਉਣ ਵਾਲੀਆਂ ਅ, ਜਿਹੜੀਆਂ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਵਾਸਤੇ ਇੱਕ ਵਿਸ਼ੇਸ਼ ਮੀਟਿੰਗ ਮੰਨਿਆ ਜਾ ਰਿਹਾ। ਕਿਤੇ ਨਾ ਕਿਤੇ ਅੱਜ ਭਾਜਪਾ ਦੀ ਜਿਹੜੀ ਸਮੂਹ ਲੀਡਰਸ਼ਿਪ ਅੱਜ ਲੁਧਿਆਣਾ ਵਿਖੇ ਅੱਜ ਇਸ ਵਿਸ਼ੇਸ਼ ਮੀਟਿੰਗ ਵਿੱਚ ਆਪਣਾ ਜਿਹੜੇ ਭਾਜਪਾ ਦੇ ਕਾਰਜਕਰਤਾ punjab ਦੇ, ਉਹਨਾਂ ਨੂੰ ਸੰਬੋਧਨ ਕਰਨਗੇ ਤੇ ਆਉਣ ਵਾਲੇ ਚੋਣਾਂ ਵਾਸਤੇ ਵੀ ਰਣਨੀਤੀ ਤਿਆਰ ਕੀਤੀ ਜਾਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ। ਤੋਂ ਮੌਜੂਦ ਹੈ ਮੇਰੇ ਨਾਲ ਸੀਨੀਅਰ ਲੀਡਰ ਭਾਜਪਾ ਦੇ Geja Ram ਜੀ। Geja Ram ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ punjab ਸੂਬੇ ਭ- ਭਰ ਦੀ ਵਿ- ਅ, ਭਾਜਪਾ ਦੀ ਵਿਸਤਾਰਿਤ ਕਾਰਜਕਾਰੀ ਬੈਠਕ ਹੈ। ਇਸ ਮੀਟਿੰਗ ਨੂੰ ਬੜਾ ਆਉਣ ਵਾਲੀ ਨਗਰ ਨਿਗਮ ਚੋਣਾਂ ਲਈ ਬੜਾ ਵਿਸ਼ੇਸ਼ ਮੰਨਿਆ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਵਿਸਥਾਰਕ ਪ੍ਰਦੇਸ਼ ਕਾਰਜਕਾਰਨੀ ਦੀ ਮੀਟਿੰਗ 'ਚ ਆ ਕੇ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਪਟਿਆਲਾ ਅ, ਸਾਡੇ ਬਿੱਟੂ ਜੀ, ਮੇਅਰ ਆ ਸਾਡੇ ਪਟਿਆਲੇ ਦੇ, ਅਤੇ ਮੇਰੇ ਨਾਲ ਸ਼ੁਭਮ ਜੀ ਮੁੱਲਾਂਪੁਰ ਮੰਡਲ ਪ੍ਰਧਾਨ ਹੈ। ਅਸੀਂ ਅੱਜ ਜਿਹੜੀ ਇਹ ਵਿਸਥਾਰਕ ਜਿਹੜੀ ਮੀਟਿੰਗ ਹੋ ਰਹੀ ਹੈ, ਇਹ ਮੀਟਿੰਗ ਦੇ ਵਿੱਚ ਅਸੀਂ ਬਹੁਤ ਵੱਡੇ ਅਹਿਮ ਨਿਰਣੇ ਲਏ ਨੇ। ਦੋ ਹਜ਼ਾਰ ਸਤਾਈ ਦੀ ਅੱਜ ਅਸੀਂ ਨੀਂਹ ਪੱਥਰ ਰੱਖਣ ਲੱਗੇ, ਔਰ ਜਿਹੜਾ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਿਆ ਵਾ, ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਪ੍ਰਦੇਸ਼ ਦੇ ਵਿੱਚ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹੜੀ ਕਿ ਘਰ ਘਰ ਆਵਾਜ਼ ਬੀਜੇਪੀ ਜੀ ਦੀ ਜਾਵੇ।
ਕਿਰਨ, ਕਿਸ ਤਰ੍ਹਾਂ ਕੱਲ ਤੇਰਾਂ ਤਰੀਕ ਹੈ, ਬੜੀ ਮਿਹਨਤ ਕੀਤੀ, ਤੁਸੀਂ ਵੀ ਖੁਦ ਮੌਜੂਦ ਹੈ, ਮੈਂ ਤੁਹਾਨੂੰ ਖੁਦ ਦੇਖਿਆ ਉੱਥੇ ਜਿਮਨੀ ਚੋਣ ਜਲੰਧਰ ਵਿੱਚ। ਕਿਸ ਤਰ੍ਹਾਂ ਦੇ ਦਿਓ, ਕੱਲ ਰਿਜ਼ਲਟ ਆਣਾ, ਲੱਗ ਰਿਹਾ ਕੱਲ ਭਾਜਪਾ ਦਾ ਉਮੀਦ ਉਮੀਦਵਾਰ ਸ਼ੀਤਲ ਅੰਗੁਰਾਲ ਲੁਧਿਆਣਾ ਜਲੰਧਰ ਵੈਸਟ ਦੇ ਵਿੱਚੋਂ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੂਗੀ?
ਇਹ ਤੁਸੀਂ ਕਹਿ ਰਹੇ ਨਾ, ਇਹ ਗੱਲ ਹਕੀਕਤ ਹੈ। ਬਿਲਕੁਲ ਬਹੁਤ ਇੱਕ ਤਰਫੀ ਇਲੈਕਸ਼ਨ ਹੋਈ ਹੈ, ਜਿਹੜੀ ਉੱਥੇ ਆਮ ਆਦਮੀ ਦੇ ਲੋਕ ਆਏ ਵੀ ਸੀਗੇ ਬਾਹਰ ਤੋਂ, ਉੱਥੇ ਦੇ ਲੋਕਾਂ ਨੇ ਹਿੰਮਤ ਕਰਕੇ ਸਾਡੇ ਅਸ਼ਵਨੀ ਅਟਵਾਲ ਜੀ ਨੇ ਉਹ ਸਾਰਿਆਂ ਨੂੰ ਫੜ ਕੇ, ਤੁਸੀਂ ਦੇਖਿਆ ਵੀ ਟੀਵੀ ਦੇ ਉੱਤੇ ਫੜ ਕੇ ਦਿਖਾਏ ਵੀ ਹੈ, ਔਰ ਉਹਨਾਂ ਜਲੂਸ ਵੀ ਕੱਢਿਆ, ਔਰ ਜਿਹੜੇ ਲੋਕ ਆ ਉੱਥੇ ਦੇ, ਉਹਨਾਂ ਨੇ ਸਾਰੀ ਇੱਕ ਵੋਟ ਆ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕੀਤਾ। ਔਰ ਤੁਹਾਡੇ ਸਾਹਮਣੇ ਕੱਲ੍ਹ ਨੂੰ ਰਿਜ਼ਲਟ ਜਿਹੜਾ ਆਉਣਾ, ਤੁਸੀਂ ਮਜ਼ਬੂਤੀ ਦੇਖੋ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਪੰਜ ਅ, ਦੇ ਸੀਨੀਅਰ ਆਗੂ ਅ, Geja Ram ਜੀ ਦਾ ਸੀ ਵਿਸ਼ੇਸ਼ ਤੌਰ ਤੇ ਅੱਜ ਜਿਹੜੀ ਲੁਧਿਆਣਾ ਵਿਖੇ ਭਾਜਪਾ ਦੀ ਜਿਹੜੀ ਵਿਸਤਾਰਕ ਕਾਰਜਕਾਰੀ ਮੀਟਿੰਗ ਹੋ ਰਹੀ ਹੈ। ਇਸ- ਮੈਂ ਤੁਹਾਨੂੰ ਦੱਸਦਾ ਕਿ ਇਸ ਮੀਟਿੰਗ ਨੂੰ ਆਉਣ ਵਾਲੀਆਂ ਅ, ਜਿਹੜੀਆਂ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਵਾਸਤੇ ਇੱਕ ਵਿਸ਼ੇਸ਼ ਮੀਟਿੰਗ ਮੰਨਿਆ ਜਾ ਰਿਹਾ। ਕਿਤੇ ਨਾ ਕਿਤੇ ਅੱਜ ਭਾਜਪਾ ਦੀ ਜਿਹੜੀ ਸਮੂਹ ਲੀਡਰਸ਼ਿਪ ਅੱਜ ਲੁਧਿਆਣਾ ਵਿਖੇ ਅੱਜ ਇਸ ਵਿਸ਼ੇਸ਼ ਮੀਟਿੰਗ ਵਿੱਚ ਆਪਣਾ ਜਿਹੜੇ ਭਾਜਪਾ ਦੇ ਕਾਰਜਕਰਤਾ ਪੰਜਾਬ ਦੇ, ਉਹਨਾਂ ਨੂੰ ਸੰਬੋਧਨ ਕਰਨਗੇ ਤੇ ਆਉਣ ਵਾਲੇ ਚੋਣਾਂ ਵਾਸਤੇ ਵੀ ਰਣਨੀਤੀ ਤਿਆਰ ਕੀਤੀ ਜਾਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।